ਪਿਆਰੇ ਦੋਸਤੋ, ਇਹ ਗੱਲ ਹਰ ਵਿਦਿਆਰਥੀ ਨੇ ਸੁਣੀ ਆ, ਜਾਂ ਲਗਭਗ ਜੇ ਕੋਈ ਵਿਦਿਆਰਥੀ ਨਹੀਂ ਵੀ, ਉਹਨੇ ਵੀ ਸੁਣੀ ਆ ਕਿ ਨਿਊਟਨ ਆ ਜਿਹੜਾ ਇੱਕ ਦਰਖਤ ਥੱਲੇ ਬੈਠਾ ਸੀ, ਉੱਪਰੋਂ ਇੱਕ ਸੇਬ ਟੁੱਟਿਆ, ਉਹਦੇ ਸਿਰ 'ਚ ਆ ਕੇ ਵੱਜਿਆ ਤੇ ਇਹਦੇ ਨਾਲ ਥਿਊਰੀ ਆਫ ਗ੍ਰੈਵਿਟੀ ਦੀ ਖੋਜ ਹੋ ਗਈ ਜਾਂ ਧਰਤੀ ਦੀ ਖਿੱਚ ਬਾਰੇ ਦੁਨੀਆ ਨੂੰ ਪਤਾ ਲੱਗ ਗਿਆ। ਨਿਸ਼ਚੈ ਹੀ ਕਹਾਣੀ ਇਹ ਬੜੀ ਦਿਲਚਸਪ ਹੈਗੀ ਆ। ਅਸਲ ਦੇ ਵਿੱਚ ਜਿਹੜਾ ਨਿਊਟਨ ਦੇ ਮਨ 'ਚ ਧਰਤੀ ਦੀ ਖਿੱਚ ਤਾਂ ਪਹਿਲਾਂ ਵੀ ਮੌਜੂਦ ਸੀਗੀ, ਅੱਜ ਵੀ ਮੌਜੂਦ ਆ। ਮਸਲਾ ਇਹ ਆ ਕਿ ਉਹਨੇ ਖੋਜ ਕਿਸ ਗੱਲ ਦੀ ਕੀਤੀ ਕਿ ਜਦੋਂ ਸੇਬ ਟੁੱਟ ਕੇ ਉਹਦੇ ਉੱਪਰ ਡਿੱਗਿਆ ਤਾਂ ਉਹਦੇ ਮਨ 'ਚ ਵਿਚਾਰ ਕੀ ਆਇਆ। ਵਿਚਾਰ ਉਹਦੇ ਇੱਕੋ ਹੀ ਮਨ 'ਚ ਆਇਆ ਕਿ ਭਾਈ ਸੇਬ ਉੱਪਰ ਨੂੰ ਕਿਉਂ ਨਹੀਂ ਗਿਆ, ਇਹ ਥੱਲੇ ਨੂੰ ਕਿਉਂ ਆਇਆ? ਇਹ ਅਸਲ ਦੇ ਵਿੱਚ ਉਹਦੇ ਮਨ 'ਚ ਗੱਲ ਆਈ ਤੇ ਇਹਦੇ ਬਾਰੇ ਉਹਨੇ ਸੋਚਿਆ ਵਿਚਾਰਿਆ। ਤਾਂ ਇਹ ਸਵਾਲ ਹੁਣ ਤਾਂ ਬੜਾ ਸਾਨੂੰ ਸਧਾਰਨ ਲੱਗਦਾ, ਕਿਉਂਕਿ ਅਸੀਂ ਛੋਟੀਆਂ ਕਲਾਸਾਂ ਦੇ ਵਿੱਚ ਹੀ ਇਹ ਗੱਲ ਪੜ੍ਹ ਲੈਂਦੇ ਹਾਂ ਕਿ ਭਾਈ ਜਿਹੜਾ ਸੇਬ ਆ ਜਾਂ ਕੋਈ ਵੀ ਵਸਤ ਆ, ਉਹ ਧਰਤੀ 'ਤੇ ਤਾਂ ਡਿੱਗਦੀ ਆ ਕਿਉਂਕਿ ਧਰਤੀ ਉਹਨੂੰ ਆਪਣੇ ਵੱਲ ਖਿੱਚਦੀ ਆ। ਪਰ ਵਸਤਾਂ ਹੇਠਾਂ ਵੱਲ ਡਿੱਗਦੀਆਂ ਕਿਉਂ ਆ? ਇਹਦੀ ਵਿਗਿਆਨਕ ਨਾ ਜਿਹੜੀ ਕਹਿ ਲਓ ਵਿਆਖਿਆ ਇੰਨੀ ਸੌਖੀ ਨਹੀਂ ਸੀ। ਪ੍ਰਾਚੀਨ ਜਿਹੜੇ ਯੂਨਾਨੀ ਫਿਲਾਸਫਰਾਂ ਵੱਲੋਂ ਨਾ ਚੀਜ਼ਾਂ ਦੇ ਧਰਤੀ 'ਤੇ ਡਿੱਗਣ ਦੀ ਵਿਆਖਿਆ ਬੜੀ ਇੱਕ ਅਜੀਬ ਜਿਹੇ ਢੰਗ ਨਾਲ ਕੀਤੀ ਕਿ ਧਰਤੀ ਹਰ ਵਸਤੂ ਦਾ ਕੁਦਰਤੀ ਘਰ ਆ, ਕਿ ਆਖਰ ਅਸੀਂ ਆਪਣੇ ਘਰ ਨੂੰ ਵਾਪਸ ਆਉਣੇ ਆ, ਐਵੇਂ ਵਸਤਾਂ ਵੀ ਘਰਾਂ ਨੂੰ ਮੁੜਨ ਦੀ ਤਾਂਘ ਰੱਖਦੀਆਂ। ਇਸ ਸਵਾਲ ਦਾ ਜਵਾਬ ਬੜਾ ਸਿੱਧਾ ਤੇ ਸਰਲ ਜਿਹਾ ਸੀ, ਇਹਦਾ ਵਿਗਿਆਨਕ ਆਧਾਰ ਕੋਈ ਨਹੀਂ ਸੀਗਾ ਕਿ ਧਰਤੀ ਹੀ ਫਿਰ ਘਰ ਕਿਉਂ ਆ। ਇਸ ਵਰਤਾਰੇ ਬਾਰੇ ਨਾ ਨਿਊਟਨ ਨੇ ਜੋ ਦੱਸਿਆ ਉਹ ਇਹ ਸੀ ਕਿ ਕੇਵਲ ਧਰਤੀ ਹੀ ਵਸਤੂਆਂ ਨੂੰ ਆਪਣੇ ਵੱਲ ਨਹੀਂ ਖਿੱਚਦੀ, ਸਗੋਂ ਸੰਸਾਰ ਦੀ ਹਰ ਵਸਤੂ ਦੂਜੀ ਵਸਤੂ ਨੂੰ ਆਪਣੇ ਵੱਲ ਖਿੱਚਦੀ ਆ। ਇਹ ਖਿੱਚ ਬਲ ਉਹਨਾਂ ਵਸਤੂਆਂ ਦੇ ਪੁੰਜ ਭਾਵ ਭਾਰ, ਭਾਵ ਉਹਨਾਂ ਦੇ ਆਕਾਰ ਭਾਰ 'ਤੇ ਨਿਰਭਰ ਕਰਦਾ ਹੈ ਤੇ ਉਹਨਾਂ ਵਿਚਲੀ ਦੂਰੀ ਉੱਤੇ ਨਿਰਭਰ ਕਰਦਾ ਕਿ ਉਹਨਾਂ ਵਿਚਕਾਰ ਦੂਰੀ ਕਿੰਨੀ ਆ। ਜਦੋਂ ਧਰਤੀ ਵਸਤੂਆਂ ਨੂੰ ਆਪਣੇ ਵੱਲ ਖਿੱਚਦੀ ਆ ਤਾਂ ਵਸਤੂਆਂ ਵੀ ਓਨੇ ਹੀ ਬਲ ਨਾਲ ਧਰਤੀ ਨੂੰ ਆਪਣੇ ਵੱਲ ਖਿੱਚਦੀਆਂ। ਪਰ ਕਿਉਂਕਿ ਧਰਤੀ ਬਹੁਤ ਵੱਡੀ ਆ, ਵਸਤੂਆਂ ਬਹੁਤ ਛੋਟੀਆਂ, ਇਸ ਕਰਕੇ ਧਰਤੀ ਦੇ ਉੱਤੇ ਤਾਂ ਉਸ ਖਿੱਚ ਦਾ ਕੋਈ ਅਸਰ ਨਹੀਂ ਹੁੰਦਾ, ਪਰ ਵਸਤਾਂ ਜ਼ਰੂਰ ਧਰਤੀ ਵੱਲ ਖਿੱਚੀਆਂ ਜਾਂਦੀਆਂ। ਦੋ ਆਮ ਵਸਤੂਆਂ ਵਿਚਕਾਰ ਵੀ ਗੁਰੂਤਾ ਖਿੱਚ ਬਲ ਹੁੰਦਾ ਹੈ, ਪਰ ਉਹਦੀ ਮਾਤਰਾ ਇੰਨੀ ਨਿਗੂਣੀ ਹੁੰਦੀ ਆ ਕਿ ਉਹਦਾ ਅਨੁਭਵ ਨਹੀਂ ਹੁੰਦਾ। ਸਾਨੂੰ ਗੁਰੂਤਾ ਖਿੱਚ ਦਾ ਅਨੁਭਵ ਧਰਤੀ ਉੱਤੇ ਹੁੰਦਾ ਜਾਂ ਹੋਰ ਗ੍ਰਹਿਾਂ ਦੇ ਉੱਪਰ ਜਾ ਕੇ ਹੁੰਦਾ। ਜਿਵੇਂ ਜਿਵੇਂ ਅਸੀਂ ਧਰਤੀ ਤੋਂ ਉੱਚੇ ਜਾਂਦੇ ਹਾਂ ਤਾਂ ਧਰਤੀ ਦੀ ਖਿੱਚ ਘਟਦੀ ਜਾਂਦੀ ਆ, ਕਿਉਂਕਿ ਧਰਤੀ ਦੇ ਕੇਂਦਰ ਤੋਂ ਦੂਰੀ ਵਧਣ ਨਾਲ ਗੁਰੂਤਾ ਖਿੱਚ ਘਟਦੀ ਜਾਂਦੀ ਹੈ।
ਭਲਾ ਕਿਉਂ ਹੁੰਦਾ ਇਹੋ? ਕਿਉਂਕਿ ਜਦੋਂ ਅਸੀਂ ਧਰਤੀ ਦੇ ਤਲ ਉੱਪਰ ਹੁੰਦੇ ਹਾਂ ਤਾਂ ਸਮੁੱਚੀ ਪ੍ਰਿਥਵੀ ਸਾਨੂੰ ਖਿੱਚ ਰਹੀ ਹੁੰਦੀ ਹੈ। ਜਦੋਂ ਅਸੀਂ ਧਰਤੀ ਦੇ ਅੰਦਰ ਚਲੇ ਜਾਂਦੇ ਹਾਂ, ਤਾਂ ਮੰਨ ਲਓ ਅਸੀਂ 100 ਕਿਲੋਮੀਟਰ ਦੀ ਡੂੰਘਾਈ 'ਤੇ ਚਲੇ ਗਏ, ਤਾਂ ਸਾਨੂੰ ਪ੍ਰਿਥਵੀ ਦਾ ਸਾਡੇ ਤੋਂ ਉੱਪਰਲਾ ਹਿੱਸਾ ਉੱਪਰ ਨੂੰ ਵੀ ਖਿੱਚ ਰਿਹਾ ਹੋਊਗਾ, ਜਦੋਂ ਕਿ ਸਾਡੇ ਤੋਂ ਉੱਪਰਲਾ ਹਿੱਸਾ ਸਾਨੂੰ ਉੱਪਰ ਵੱਲ ਖਿੱਚ ਰਿਹਾ ਹੋਊਗਾ, ਹੇਠਾਂ ਵਾਲਾ ਹਿੱਸਾ ਹੇਠਾਂ ਨੂੰ ਖਿੱਚ ਰਿਹਾ ਹੋਊਗਾ। ਇਵੇਂ ਜਦੋਂ ਅਸੀਂ ਪਹਾੜਾਂ 'ਤੇ ਚਲੇ ਜਾਂਦੇ ਹਾਂ ਤਾਂ ਵੀ ਸਾਡਾ ਭਾਰ ਘੱਟ ਜਾਂਦਾ, ਯਾਨੀ ਪੁੰਜ ਘੱਟ ਜਾਂਦਾ, ਖਿੱਚ ਘੱਟ ਜਾਂਦੀ ਹੈ ਗੁਰੂਤਾ ਦੀ। ਇਹਦਾ ਕਾਰਨ ਪੁੰਜ ਨਹੀਂ ਘਟਦਾ, ਭਾਰ ਘੱਟ ਜਾਂਦਾ। ਭਾਰ ਤੇ ਪੁੰਜ ਕੀ ਫਰਕ ਆ, ਇਹ ਕਿਸੇ ਦਿਨ ਫੇਰ ਸਹੀ। ਜੇ ਧਰਤੀ ਦੇ ਤਲ ਤੋਂ ਭਾਵੇਂ ਅਸੀਂ ਪਹਾੜ ਦੇ ਉੱਤੇ ਚੜ੍ਹ ਜਾਈਏ, ਚਾਹੇ ਧਰਤੀ ਦੇ ਪਤਾਲ 'ਚ ਉਤਰ ਜਾਈਏ, ਦੋਵੇਂ ਪਾਸੇ ਭਾਰ ਘਟੇਗਾ, ਪਰ ਥੋੜ੍ਹਾ ਜਿਹਾ ਹੀ ਫਰਕ ਪਵੇਗਾ। ਗੁਰੂਤਾ ਖਿੱਚ ਕਾਰਨ ਧਰਤੀ ਵੱਲ ਡਿੱਗ ਰਹੀਆਂ ਵਸਤਾਂ ਦੀ ਗਤੀ ਵੀ ਲਗਾਤਾਰ ਤੇਜ਼ ਹੁੰਦੀ ਜਾਂਦੀ ਹੈ। ਉੱਪਰੋਂ ਕੋਈ ਵੀ ਵਸਤੂ ਛੱਡੀਏ ਨਾ, ਜਦੋਂ ਉੱਪਰੋਂ ਵਸਤੂ ਨੂੰ ਐਂ ਥੱਲੇ ਸਿੱਟੀਏ ਤਾਂ ਉਹਦੀ ਚਾਲ ਪਤਾ ਕੀ ਹੁੰਦੀ ਹੈ? ਇੱਕ ਸੈਕਿੰਡ ਦੇ ਵਿੱਚ 32 ਫੁੱਟ ਕਰਦੀ ਹੈ, ਅਤੇ ਅਗਲੇ ਹੀ ਸੈਕਿੰਡ 'ਚ ਪਤਾ ਕੀ ਹੋ ਜਾਂਦੀ ਹੈ? 32 ਦੂਣਾ 64, 64 ਸੈਕਿੰਡ ਪ੍ਰਤੀ, ਅਤੇ ਉਦੋਂ ਅਗਲੇ ਸੈਕਿੰਡ 'ਚ ਪਤਾ ਕੀ ਹੋ ਜਾਂਦੀ ਹੈ? ਇਹ 96 ਫੁੱਟ ਪ੍ਰਤੀ ਸੈਕਿੰਡ ਹੋ ਜਾਂਦੀ ਹੈ। ਹਰ ਸੈਕਿੰਡ ਬਾਅਦ ਹੀ ਇਹ ਵੱਧਦੀ ਰਹਿੰਦੀ ਹੈ, 32 ਫੁੱਟ ਸੈਕਿੰਡ ਦਾ ਵਾਧਾ ਹੁੰਦਾ ਰਹਿੰਦਾ। ਇਸ ਕਾਰਨ ਜਦੋਂ ਕੋਈ ਵਸਤੂ ਬਹੁਤ ਉਚਾਈ ਤੋਂ ਹੇਠਾਂ ਸੁੱਟੀ ਜਾਂਦੀ ਹੈ ਤਾਂ ਬਹੁਤ ਤੇਜ਼ ਵੇਗ ਨਾਲ ਧਰਤੀ ਨਾਲ ਟਕਰਾਉਂਦੀ ਆ, ਜਦੋਂ ਕਿ ਥੋੜ੍ਹੀ ਉਚਾਈ ਤੋਂ ਡਿੱਗੀ ਵਸਤੂ ਘੱਟ ਤੇਜ਼ੀ ਨਾਲ ਧਰਤੀ 'ਤੇ ਡਿੱਗਦੀ ਹੈ। ਤੁਸੀਂ ਵੇਖਿਆ ਹੋਣਾ ਕਿ ਛੋਟੀਆਂ-ਮੋਟੀਆਂ ਜਿਹੜੀਆਂ ਆਪਣੀਆਂ ਖੇਡਣ ਵਾਲੀਆਂ ਗੋਲੀਆਂ ਹੁੰਦੀਆਂ, ਉਹ ਅਸੀਂ ਉੱਪਰ ਨੂੰ ਸਿੱਟੀਏ ਅਤੇ ਤੁਹਾਡੇ ਸਿਰ 'ਤੇ ਵੱਜੇ ਜਾਂ ਤੁਹਾਡੇ ਸਰੀਰ 'ਤੇ ਵੱਜੇ, ਬਹੁਤਾ ਨੁਕਸਾਨ ਨਹੀਂ ਕਰਦੀਆਂ। ਉਹੀ ਗੋਲੀ ਜੇ ਬਹੁਤ ਉੱਚੇ ਥਾਂ ਤੋਂ ਡਿੱਗੇ ਤਾਂ ਬਹੁਤ ਹੀ ਉਹ ਨੁਕਸਾਨ ਕਰਦੀ ਹੈ, ਜਿਵੇਂ ਸਾਡੇ ਗੜੇ ਬਹੁਤ ਨੁਕਸਾਨ ਕਰਦੇ ਆ। ਇੱਥੋਂ ਇੱਕ ਹੋਰ ਦਿਲਚਸਪ ਮਸਲਾ ਪੈਦਾ ਹੁੰਦਾ ਕਿ ਕੀ ਹਰ ਵਸਤੂ ਇੱਕੋ ਜਿੰਨੀ ਤੇਜ਼ੀ ਨਾਲ ਧਰਤੀ ਨਾਲ ਡਿੱਗਦੀ ਹੈ ਜਾਂ ਭਾਰੀ ਵਸਤੂਆਂ ਹਲਕੀ ਵਸਤੂਆਂ ਦੇ ਮੁਕਾਬਲੇ ਤੇਜ਼ੀ ਨਾਲ ਹੇਠਾਂ ਨੂੰ ਆਉਂਦੀਆਂ। ਅਰਸਤੂ ਆ ਨਾ ਜਿਹੜਾ, ਬਹੁਤ ਸਿਆਣਾ ਬੰਦਾ ਸੀਗਾ, ਪਰ ਉਹ ਵੀ ਕਈ ਨਾ ਗਲਤ ਗੱਲਾਂ ਵੀ ਕਰ ਜਾਂਦਾ ਸੀ। ਉਹਨੇ ਇੱਕ ਗਲਤ ਗੱਲ ਕੀਤੀ ਕਿ ਭਾਰੀਆਂ ਵਸਤੂਆਂ ਹਲਕੀਆਂ ਵਸਤੂਆਂ ਨਾਲੋਂ ਤੇਜ਼ੀ ਨਾਲ ਧਰਤੀ ਉੱਤੇ ਡਿੱਗਦੀਆਂ। ਤਾਂ ਸਾਨੂੰ ਆਮ ਵੇਖਣ 'ਚ ਇਹਨੂੰ ਲੱਗਦਾ ਕਿ ਯਾਰ ਜਿਹੜੀ ਹੌਲੀ ਵਸਤੂ ਆ, ਜਿਵੇਂ ਕੋਈ ਖੰਭ ਹੋਵੇ, ਕੋਈ ਪੱਤਾ ਹੋਵੇ, ਉਹ ਹੌਲੀ ਹੌਲੀ ਡਿੱਗਦਾ, ਜਿਹੜੀ ਭਾਰੀ ਚੀਜ਼ ਹੁੰਦੀ ਆ ਉਹ ਤੇਜ਼ੀ ਨਾਲ ਡਿੱਗਦੀ ਹੈ। ਪਰ ਜਿਹੜਾ ਮਸ਼ਹੂਰ ਵਿਗਿਆਨੀ ਆ ਗਲੀਲੀਓ, ਉਹਨੇ ਇਹਨੂੰ ਗਲਤ ਸਿੱਧ ਕੀਤਾ। ਉਹਨੇ ਦੋ ਲੋਹੇ ਦੇ ਨਾ ਗੋਲੇ ਲੈ ਕੇ ਪੀਸਾ ਜਿਹੜਾ ਸ਼ਹਿਰ ਹੈ, ਇਟਲੀ ਦਾ ਸ਼ਹਿਰ ਪੀਸਾ, ਪੀਸਾ ਦੇ ਨਾਲ ਇੱਕ ਮਨਾਰ ਆ ਜਿਹੜਾ ਟੇਢਾ ਜਿਹਾ ਮਨਾਰ ਆ, ਤੁਸੀਂ ਵੇਖਿਆ ਵੀ ਹੋਣਾ, ਉਹਦੇ 'ਤੇ ਚੜ੍ਹ ਗਿਆ। ਉਹਦੇ ਕੋਲ ਦੋ ਗੋਲੇ ਸੀ, ਇੱਕ 16 ਪਾਉਂਡ ਦਾ ਸੀ ਅਤੇ ਇੱਕ 8 ਪਾਉਂਡ ਦਾ ਸੀ। ਉਹਨੇ ਦੋਵੇਂ ਗੋਲੇ ਧਰਤੀ 'ਤੇ ਸਿੱਟੇ ਤੇ ਚਾਹੀਦਾ ਤਾਂ ਇਹ ਸੀ ਕਿ 16 ਪਾਉਂਡ ਵਾਲਾ ਪਹਿਲਾਂ ਡਿੱਗਦਾ, ਪਰ ਸੈਂਕੜੇ ਲੋਕ ਉਦੋਂ ਵੇਖ ਰਹੇ ਸੀ, ਉਹ ਗੋਲੇ ਨਾ ਜਦੋਂ ਉਹਨੇ ਛੱਡੇ, ਉਹ ਇੱਕੋ ਸਮੇਂ ਧਰਤੀ 'ਤੇ ਡਿੱਗੇ।
ਪਰ ਲੋਕਾਂ ਨੂੰ ਫਿਰ ਵੀ ਯਕੀਨ ਨਾ ਹੋਇਆ ਕਿ ਇੱਕੋ ਵੇਲੇ ਧਰਤੀ 'ਤੇ ਕਿਉਂ ਡਿੱਗੇ। ਤਾਂ ਫਿਰ ਇੱਕ ਉਹਨੇ ਹੋਰ ਪ੍ਰਯੋਗ ਕੀਤਾ। ਉਹਨੇ ਪ੍ਰਯੋਗ ਕੀ ਕੀਤਾ ਕਿ ਉਹਨੇ ਇੱਕ ਸ਼ੀਸ਼ੇ ਦੀ ਵੱਡੀ ਸਾਰੀ ਨਾਲੀ ਲਈ। ਉਹ ਨਾਲੀ ਦੇ ਵਿੱਚ ਨਾ ਪਹਿਲਾਂ ਤਾਂ ਇੱਕੋ ਵੇਲੇ ਖੰਭ ਸਿੱਟਿਆ, ਨਾਲੇ ਸਿੱਕਾ ਸਿੱਟਿਆ। ਤਾਂ ਖੰਭ ਜਿਹੜਾ ਹੌਲੀ ਹੌਲੀ ਥੱਲੇ ਨੂੰ ਆਇਆ, ਸਿੱਕਾ ਜਿਹੜਾ ਬੜੀ ਤੇਜ਼ੀ ਨਾਲ ਥੱਲੇ ਨੂੰ ਆਇਆ। ਫਿਰ ਉਹਨੇ ਕੀ ਕੀਤਾ ਕਿ ਉਸ ਦੇ ਵਿੱਚੋਂ ਨਾ ਨਾਲੀ ਦੇ ਵਿੱਚੋਂ ਉਹਨੇ ਪੰਪ ਨਾਲ ਨਾ ਹਵਾ ਕੱਢਤੀ। ਜਦੋਂ ਹਵਾ ਕੱਢਤੀ, ਫੇਰ ਉਹਨੇ ਸਿੱਕਾ ਵੀ ਸਿੱਟਿਆ ਅਤੇ ਖੰਭ ਵੀ ਸਿੱਟਿਆ। ਤਾਂ ਫੇਰ ਕੀ ਆ, ਖੰਭ ਅਤੇ ਸਿੱਕਾ ਇੱਕੋ ਵੇਲੇ ਥੱਲੇ ਡਿੱਗੇ। ਤਾਂ ਉੱਥੋਂ ਫਿਰ ਪਤਾ ਲੱਗਿਆ ਕਿ ਅਸਲ 'ਚ ਤਾਂ ਹਵਾ ਜਿਹੜੀ ਉਹਦੇ ਕਾਰਨ ਕਰਕੇ ਰਗੜ ਪੈਦਾ ਹੁੰਦੀ ਆ, ਕਿਉਂਕਿ ਖੰਭ ਆ ਜਿਹੜਾ ਉਹਦਾ ਆਕਾਰ ਵੱਡਾ ਹੁੰਦਾ, ਪਰ ਸਿੱਕੇ ਦਾ ਭਾਰ ਤਾਂ ਭਾਵੇਂ ਓਨਾ ਹੀ ਹੋਵੇ, ਪਰ ਉਹਦਾ ਆਕਾਰ ਛੋਟਾ ਹੁੰਦਾ, ਇਸ ਕਰਕੇ ਹਵਾ ਦੀ ਰੋਕ ਘੱਟ ਆਉਂਦੀ ਆ, ਇਸ ਕਰਕੇ ਉਹ ਥੱਲੇ ਛੇਤੀ ਡਿੱਗ ਪੈਂਦਾ। ਤਾਂ ਇੱਥੋਂ ਫਿਰ ਸਿੱਧ ਕੀ ਹੋਇਆ ਕਿ ਵਸਤਾਂ ਜਿਹੜੀਆਂ ਉਹ ਇੱਕੋ ਜਿੰਨੀ ਤੇਜ਼ੀ ਨਾਲ ਧਰਤੀ ਵੱਲ ਨੂੰ ਆਉਂਦੀਆਂ। ਤਾਂ ਇਹ ਜਿਹੜਾ ਗੱਲ ਆ ਕਿ ਧਰਤੀ ਦੀ ਖਿੱਚ ਕੀ ਆ, ਹੁਣ ਤੁਸੀਂ ਜਾਣ ਗਏ। ਤਾਂ ਥੋੜ੍ਹੀ ਜਿਹੀ ਇੱਕ ਆਪਾਂ ਦਿਲਚਸਪ ਗੱਲ ਹੋਰ ਵੀ ਕਰ ਲਈਏ, ਕਿਉਂਕਿ ਪਿਛਲੀ ਵਾਰੀ ਆਪਾਂ ਗੱਲ ਕੀਤੀ ਸੀ ਕਿ ਜੇ ਆਪਾਂ ਭਲਾ ਧਰਤੀ ਦੇ ਵਿੱਚ ਮੋਰੀ ਕਰ ਦਈਏ, ਸਾਰ ਪਾਰ ਮੋਰੀ ਕਰ ਦਈਏ, ਯਾਨੀ ਥੱਲੇ ਨੂੰ ਖੂਹ ਪੱਟਦੇ ਹੀ ਜਾਈਏ, ਪੱਟਦੇ ਹੀ ਜਾਈਏ ਤੇ ਦੂਜੇ ਪਾਸੇ ਨਿਕਲ ਜਾਈਏ, ਇਹ ਨਿਕਲਣਾ ਸੰਭਵ ਹੈ ਕਿ ਨਹੀਂ, ਇਹ ਤਾਂ ਵੱਖਰੀ ਗੱਲ ਆ। ਪਰ ਜੇ ਅਸੀਂ ਡੂੰਘਾ ਕੋਈ ਬੋਰ ਕਰੀਏ, ਕਿੰਨਾ ਕੁ ਡੂੰਘਾ ਬੋਰ ਅਸੀਂ ਕਰ ਸਕਦੇ ਹਾਂ, ਇਹਦੇ ਬਾਰੇ ਵੀ ਕੁਝ ਗੱਲਾਂ ਅੱਜ ਤੁਹਾਡੇ ਨਾਲ ਆਪਾਂ ਸਾਂਝੀਆਂ ਕਰਨੀਆਂ। ਪਹਿਲੀ ਗੱਲ ਕਿ ਧਰਤੀ ਦਾ ਕੇਂਦਰ ਕਿੰਨਾ ਕੁ ਦੂਰ ਆ। ਲੱਗਦੀ ਆ ਮੋਟੇ ਜਿਹੇ ਤੌਰ 'ਤੇ ਆਪਾਂ ਕਹਿ ਦਿੰਦੇ ਹਾਂ ਕਿ ਫੁੱਟਬਾਲ ਵਰਗੀ ਆ ਜਾਂ ਗੇਂਦ ਵਰਗੀ ਗੋਲ ਆ, ਪਰ ਅਸਲ 'ਚ ਤਾਂ ਧਰੂਆਂ ਤੋਂ ਥੋੜ੍ਹੀ ਜਿਹੀ ਨਾ ਚਪਟੀ ਜਿਹੀ ਆ ਅਤੇ ਭੂਮੱਧ ਰੇਖਾ ਤੋਂ ਥੋੜ੍ਹੀ ਜਿਹੀ ਬਾਹਰ ਨੂੰ ਨਿਕਲੀ ਹੋਈ ਹੈ। ਇਸੇ ਕਰਕੇ ਕਈ ਵਾਰੀ ਕਹਿੰਦੇ ਕਿ ਸੰਤਰੇ ਵਰਗੀ ਆ। ਇਸੇ ਕਰਕੇ ਧਰੂਆਂ ਵੱਲੋਂ ਵਿਆਸ ਘੱਟ ਆ ਅਤੇ ਭੂਮੱਧ ਰੇਖਾ 'ਤੇ ਵੱਧ ਆ। ਪਰ ਜੇ ਔਸਤ ਜਿਹੀ ਕੱਢੀ ਜਾਵੇ ਤਾਂ ਇਹਦਾ ਜਿਹੜਾ ਵਿਆਸ ਆ, ਜਿਹੜਾ ਇਹਦਾ ਵਿਆਸ ਹੈਗਾ, ਉਹ ਬਣਦਾ ਹੈਗਾ 12,742 ਕਿਲੋਮੀਟਰ। ਤਾਂ ਧਰਤੀ ਦਾ ਫਿਰ ਕੇਂਦਰ ਕਿੰਨੀ ਦੂਰ ਹੋਇਆ? 6371 ਕਿਲੋਮੀਟਰ ਦੇ ਵਿੱਚ ਧਰਤੀ ਦਾ ਕੇਂਦਰ ਆ। ਹੁਣ ਕੀ ਅਸੀਂ ਕੇਂਦਰ ਦੇ ਵਿੱਚ ਦੀ ਕੋਈ ਸੁਰਾਖ ਕਰ ਸਕਦੇ ਹਾਂ ਕਿ ਉੱਪਰੋਂ ਖੂਹ ਪੱਟਦੇ ਜਾਈਏ ਤੇ ਕੇਂਦਰ ਤੱਕ ਸੁਰਾਖ ਕਰ ਲਈਏ, ਪਾਈਪ ਪਾ ਲਈਏ? ਤੇ ਇਹਦਾ ਜਵਾਬ ਹੈ ਨਹੀਂ। ਕਿਉਂ? ਹੁਣ ਕਿਹਾ ਕਿ ਬੋਰ ਦੀਆਂ ਤਾਂ ਹੁਣ ਮਸ਼ੀਨਾਂ ਹੈਗੀਆਂ, ਆਪਾਂ ਬੋਰ ਕਰਦੇ ਜਾਈਏ। ਬੋਰ ਕੀਤਾ ਹੀ ਆ ਨਾ ਪੰਜਾਬ ਦੇ ਵਿੱਚ, ਆਪਾਂ ਬੋਰ ਕਰਦੇ ਹੀ ਆ ਕਿ ਪਹਿਲਾਂ 20 ਨਾਲਾਂ 'ਤੇ ਕਰਦੇ ਹੁੰਦੇ ਸੀਗੇ, ਫਿਰ 40 'ਤੇ ਕਰਨ ਲੱਗ ਪਏ, ਫਿਰ 60 'ਤੇ ਕਰਨ ਲੱਗ ਪਏ, ਪਾਣੀ ਆਪਾਂ ਥੱਲਿਓਂ ਕੱਢਦੇ ਹੀ ਆ। ਪਰ ਇਹਦੇ 'ਚ ਅੜਿੱਕਾ ਕੀ ਆ? ਪਹਿਲੀ ਗੱਲ ਤਾਂ ਧਰਤੀ ਇੱਕੋ ਜਿਹੀ ਨਹੀਂ। ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਜਿਉਂ-ਜਿਉਂ ਅੰਦਰ ਜਾਵਾਂਗੇ ਤਾਪਮਾਨ ਵੀ ਵਧੂਗਾ ਅਤੇ ਦਬਾਅ ਵੀ ਵਧੂਗਾ। ਉੱਪਰਲੀ ਜਿਹੜੀ ਪੇਪੜੀ ਆ ਉਹ ਤਾਂ 30 ਤਾਂ 40 ਕਿਲੋਮੀਟਰ ਤੱਕ ਹੀ ਆ। ਇਸ ਭਾਗ 'ਚ ਵੀ ਹਰ 35 ਕੁ ਮੀਟਰ ਦੇ ਬਾਅਦ 1 ਸੈਂਟੀਗ੍ਰੇਡ ਤਾਪਮਾਨ ਵੱਧ ਜਾਂਦਾ। ਜੇ 1 ਕਿਲੋਮੀਟਰ ਥੱਲੇ ਜਾਵਾਂਗੇ ਤਾਂ ਉੱਥੇ ਤਾਪਮਾਨ 30 ਡਿਗਰੀ ਵੱਧ ਜਾਊਗਾ। ਇਸ ਤੋਂ ਅਗਲਾ ਭਾਗ ਆ ਜਿਹੜਾ ਮੈਂਟਲ ਜਿਹਨੂੰ ਕਿਹਾ ਜਾਂਦਾ ਹੈਗਾ, ਇਹ ਜਿਹੜਾ ਮੈਟਲ ਆ, ਇਹ ਤਾਂ ਕਹੋ 1000 ਕੁ ਡਿਗਰੀ ਸੈਲਸੀਅਸ ਉੱਥੇ ਤਾਪਮਾਨ ਹੋ ਜਾਂਦਾ। ਉੱਥੇ ਤਾਂ ਫਿਰ ਐਂ ਸਮਝ ਲਓ ਕਿ ਸਾਰਾ ਕੁਝ ਪਿਘਲਿਆ ਹੋਇਆ ਹੀ ਆ, ਉੱਥੇ ਤਾਂ ਪਿਘਲਿਆ ਸਭ ਕੁਝ। ਇਹ ਨਹੀਂ ਕਿ ਉੱਥੇ ਕੋਈ ਠੋਸ ਜਾਂ ਸੋਲਿਡ ਜਾਂ ਮਿੱਟੀ ਆ, ਉੱਥੇ ਸਭ ਕੁਝ ਪਿਘਲਿਆ। ਇਹ ਭਾਗ ਆ ਕਹਿ ਲਓ ਕਿ ਕੋਈ 2900 ਕਿਲੋਮੀਟਰ ਤੱਕ ਆ। ਇਸ ਤੋਂ ਅੱਗੇ ਧਰਤੀ ਦੇ ਕੇਂਦਰ ਦਾ ਭਾਗ ਜਿਹਨੂੰ ਕੋਰ ਕਿਹਾ ਜਾਂਦਾ, ਉਹਦਾ ਤਾਪਮਾਨ ਤਾਂ ਭਾਈ ਬਹੁਤ ਆ, 5000 ਡਿਗਰੀ ਸੈਲਸੀਅਸ ਆ। ਤਾਂ ਉੱਥੇ ਤਾਂ ਫਿਰ ਕੋਈ ਚੀਜ਼ ਜਿਹੜੀ ਬੋਰ ਕਰਨ ਜਾਊਗੀ ਉਹ ਖੁਦ ਹੀ ਪਿਘਲ ਜੂਗੀ, ਤਾਂ ਉੱਥੇ ਤਾਂ ਮਸ਼ੀਨ ਹੀ ਪਿਘਲ ਜੂਗੀ ਜਿਹੜੀ ਆਪਾਂ ਬੋਰ ਕਰਨ ਨੂੰ ਅੰਦਰ ਭੇਜਾਂਗੇ। ਇਸ ਕਰਕੇ ਬੰਦਾ ਤਾਂ ਉੱਥੇ ਜਾ ਹੀ ਨਹੀਂ ਸਕੂਗਾ। ਇਹ ਦਬਾਅ ਬਹੁਤ ਵੱਧ ਜਾਂਦਾ, ਕਿੱਡੀ ਵੀ ਆਪਾਂ ਮੋਟੀ ਪਾਈਪ ਪਾਉਣ ਦੀ ਕੋਸ਼ਿਸ਼ ਕਰੀਏ ਉਹ ਝੱਲ ਨਹੀਂ ਸਕੂਗੀ। ਤਾਂ ਸੋ ਹੁਣ ਤੱਕ ਫਿਰ ਇਹ ਵੀ ਦੇਖ ਲਈਏ ਕਿ ਕਿੰਨਾ ਕੁ ਡੂੰਘਾ ਬੋਰ ਹੋ ਗਿਆ। ਡੂੰਘਾ ਬੋਰ ਨਾ ਰੂਸ ਨੇ ਕੀਤਾ ਕੋਲਾ ਖੂਹ ਦੇ ਵਿੱਚ, ਕਿੰਨਾ ਕੁ ਕੀਤਾ? 12 ਕਿਲੋਮੀਟਰ ਤੋਂ ਥੋੜ੍ਹਾ ਜਿਹਾ ਵੱਧ ਆ, ਯਾਨੀ 12 ਕਿਲੋਮੀਟਰ ਦੇ ਥੋੜ੍ਹਾ ਜਿਹਾ ਵੱਧ ਕਿੰਨਾ ਹੈਗਾ? 12,262 ਮੀਟਰ ਉਹਨਾਂ ਨੇ ਬੋਰ ਕੀਤਾ ਸੀ। 1970 'ਚ ਸ਼ੁਰੂ ਕੀਤਾ ਸੀਗਾ ਅਤੇ ਲਗਭਗ 90 'ਚ ਆ ਕੇ ਇਹਨੂੰ ਪ੍ਰੋਜੈਕਟ ਨੂੰ ਬੰਦ ਕਰਤਾ। ਉੱਥੇ ਤਾਪਮਾਨ 180 ਡਿਗਰੀ ਸੀਗਾ। ਇਸ ਤੋਂ ਇਲਾਵਾ ਫਿਰ ਕਿਉਂ ਨਹੀਂ ਕਰ ਸਕੇ? ਇੱਕ ਤਾਂ ਕਿ ਗਰਮੀ ਵੱਧ ਗਈ, ਦਬਾਅ ਵੱਧ ਗਿਆ, ਉਹ ਦੂਜਾ ਭਾਈ ਇੱਕ ਇਹ ਵੀ ਹੋ ਗਿਆ ਕਿ ਉਦੋਂ ਸੋਵੀਅਤ ਯੂਨੀਅਨ ਟੁੱਟ ਗਿਆ ਅਤੇ ਆਰਥਿਕ ਤੌਰ 'ਤੇ ਅਤੇ ਰਾਜਨੀਤਿਕ ਤੌਰ 'ਤੇ ਵੀ ਉਹ ਖਿੱਲਰ ਗਿਆ। ਪਰ ਅਜੇ ਤੱਕ ਵੀ ਇਹ ਦੁਨੀਆ ਦਾ ਸਭ ਤੋਂ ਡੂੰਘਾ ਇਹ ਖੂਹ ਹੈਗਾ। ਚੀਨ ਨੇ ਵੀ ਇੱਕ ਡੂੰਘਾ ਬੋਰ ਕੀਤਾ, ਪਰ ਉਹਨਾਂ ਨੇ ਹਜੇ 10 ਕੁ ਜਿਹੜਾ ਕਿਲੋਮੀਟਰ ਤੱਕ ਹੀ ਡੂੰਘਾ ਜਾਣਾ ਸ਼ੁਰੂ ਕੀਤਾ। ਜੇ ਅਸੀਂ ਪ੍ਰਿਥਵੀ ਨੂੰ ਸੰਤਰਾ ਸਮਝੀਏ, ਜਿਵੇਂ ਆਪਾਂ ਪਹਿਲਾਂ ਆਖਿਆ ਕਿ ਇਹਦੀ ਸ਼ਕਲ ਸੰਤਰੇ ਵਰਗੀ ਹੈ, ਤਾਂ ਡੂੰਘੇ ਤੋਂ ਡੂੰਘਾ ਬੋਰ ਵੀ ਇਹਦੀ ਬਾਹਰਲੀ ਛਿੱਲ ਨੂੰ ਵੀ ਪਾਰ ਨਹੀਂ ਕਰ ਸਕਦਾ। ਇਹ ਔਖਾ ਕੰਮ ਆ। ਆਮ ਕਰਕੇ ਜਿਹੜੇ ਸਾਡੇ ਘਰਾਂ 'ਚ ਨਲਕੇ ਲੱਗਦੇ ਆ, 20 ਤੋਂ 30 ਫੁੱਟ ਤੋਂ ਲੈ ਕੇ 80 ਤੋਂ 100 ਫੁੱਟ ਤੱਕ ਹੀ ਸੀਮਿਤ ਹੁੰਦੇ ਆ। ਡੂੰਘੇ ਤੋਂ ਡੂੰਘਾ ਜਿਹੜਾ ਟਿਊਬਵੈੱਲ ਆ, ਉਹ ਵੀ 6 ਤੋਂ 700 ਫੁੱਟ ਤੋਂ ਵੱਧ ਨਹੀਂ ਹੁੰਦਾ, ਯਾਨੀ 200 ਮੀਟਰ ਦੇ ਲਗਭਗ। ਜੇ ਇਹ ਡੂੰਘੇ ਟਿਊਬਵੈੱਲ ਲਗਾਉਣ ਸਮੇਂ ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਆ। ਜੇ 200 ਮੀਟਰ ਤੋਂ ਵੀ ਥੱਲੇ ਜਾਣਾ ਹੋਵੇ, ਡੂੰਘਾ ਬੋਰ ਕਰਨਾ ਹੋਵੇ, ਤਾਂ ਫਿਰ ਇੰਨਾ ਬਹੁਤ ਔਖਾ ਹੈ। 1 ਕਿਲੋਮੀਟਰ ਤਾਂ ਬਹੁਤ ਲੰਮਾ ਸਮਾਂ ਹੈ। ਇਸ ਤੋਂ ਅੱਗੇ ਦਾ ਤਾਪਮਾਨ ਵੀ ਵੱਧ ਜੂਗਾ ਅਤੇ ਹੋਰ ਮੁਸ਼ਕਲਾਂ ਵੀ ਵੱਧ ਜਾਣਗੀਆਂ। ਚਲੋ ਇਸ ਗੱਲ ਨੂੰ ਆਪਾਂ ਛੱਡੀਏ, ਚਲੋ ਆਪਾਂ ਕਲਪਨਾ ਕਰੀਏ ਕਿ ਮੰਨ ਲਓ ਆਪਾਂ ਧਰਤੀ ਦੇ ਵਿੱਚ ਸੁਰਾਖ ਤਾਂ ਕਰ ਲਿਆ। ਜੇ ਸੁਰਾਖ ਕਰ ਲਿਆ, ਪੂਰਾ ਸਿਰੇ ਤੱਕ ਸੁਰਾਖ ਕਰ ਲਿਆ, ਕੇਂਦਰ ਤੋਂ ਵੀ ਗਾਂਹ ਤੱਕ ਸੁਰਾਖ ਕਰ ਲਿਆ, ਦੂਜੇ ਪਾਸੇ ਅਸੀਂ ਮੋਰੀ ਕਰ ਲਈ, ਸੁਰੰਗ ਬਣਾ ਲਈ, ਟਨਲ ਬਣਾ ਲਈ, ਤਾਂ ਫਿਰ ਹੋਊਗਾ ਕੀ? ਜਿਹੜੀ ਆਪਾਂ ਚੀਜ਼ ਉੱਤੋਂ ਸਿੱਟਾਂਗੇ ਉਹ ਕਿੱਥੇ ਜਾ ਕੇ ਰੁਕੂਗੀ? ਕੀ ਦੂਜੇ ਪਾਸੇ ਜਾ ਕੇ ਨਿਕਲੂਗੀ ਜਾਂ ਕੇਂਦਰ 'ਚ ਰੁਕ ਜੂਗੀ? ਅਸਲ 'ਚ ਕੀ ਆ ਕਿ ਸੁਰਾਖ 'ਚ ਜੇ ਆਪਾਂ ਕੋਈ ਚੀਜ਼ ਸਿੱਟਾਂਗੇ ਨਾ, ਤਾਂ ਉਹ ਬਹੁਤ ਤੇਜ਼ੀ ਨਾਲ ਥੱਲੇ ਨੂੰ ਜਾਵੇਗੀ। ਜਿਵੇਂ ਆਪਾਂ ਪਹਿਲਾਂ ਵੀ ਕਹਿ ਲਿਆ ਕਿ ਬੱਤੀ ਜਿਹੜੀ ਮੀਟਰ ਪਰ ਸੈਕਿੰਡ ਦੀ ਰਫ਼ਤਾਰ ਨਾਲ ਤੇਜ਼ੀ ਜਾਊਗਾ। ਇੰਨਾ ਤੇਜ਼ੀ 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 ਹੁੰਦੀ ਜਾਊਗੀ, ਤੇਜ਼ ਹੋਊਗੀ, ਪਰ ਉਹਦੀ ਰਫ਼ਤਾਰ ਇੰਨੀ ਵੱਧ ਜੂਗੀ ਕਿ ਉਹ ਨਾ ਕੇਂਦਰ ਤੋਂ ਅੱਗੇ ਹੀ ਲੰਘ ਜੂਗੀ। ਤੇ ਕੇਂਦਰ ਤੋਂ ਅੱਗੇ ਲੰਘ ਜੂਗੀ, ਪਰ ਲੰਘ ਕੇ ਕਿੱਥੇ ਜਾਊਗੀ? ਜਿਉਂ-ਜਿਉਂ ਅੱਗੇ ਵੱਧਦੀ ਜਾਊਗੀ ਤਾਂ ਉਹ ਗ੍ਰੈਵਿਟੀ ਫੋਰਸ ਨਾਲ ਉਹਦੀ ਰਫ਼ਤਾਰ ਫਿਰ ਘਟਣੀ ਸ਼ੁਰੂ ਹੋ ਜੂਗੀ। ਜਦੋਂ ਉਹ ਦੂਜੇ ਪਾਸੇ ਬਾਹਰ ਨਿਕਲਣ ਵਾਲੀ ਹੋਊਗੀ, ਉਦੋਂ ਉਹਦੀ ਰਫ਼ਤਾਰ ਵੀ ਜ਼ੀਰੋ ਹੋ ਜੂਗੀ ਤੇ ਮੁੜ ਫਿਰ ਥੱਲੇ ਨੂੰ ਡਿੱਗਣੀ ਸ਼ੁਰੂ ਹੋ ਜੂਗੀ। ਇਸ ਕਰਕੇ ਇਹ ਲੱਗਦਾ ਕਿ ਜੇ ਆਪਾਂ ਪੱਥਰ ਸਿੱਟ ਵੀ ਦਈਏ ਤਾਂ ਉਹ ਪੱਥਰ ਇਉਂ ਹੀ ਉੱਪਰੋਂ ਥੱਲੇ, ਥੱਲਿਓਂ ਉੱਪਰ, ਉੱਪਰੋਂ ਥੱਲੇ ਹੁੰਦਾ ਰਹੂਗਾ। ਵੈਸੇ ਇਹ ਗੱਲਾਂ ਸਭ ਸਿਧਾਂਤਕ ਜਾਂ ਐਵੇਂ ਤੁਹਾਡਾ ਜੀ ਲਵਾਉਣ ਲਈ ਖੇਡ ਆ। ਹਾਲ ਦੀ ਘੜੀ ਇਹੋ ਜਿਹਾ ਕੁਝ ਹੋਣਾ ਹੀ ਨਹੀਂ, ਕਿਉਂਕਿ ਉਹ ਭਾਈ ਪੱਥਰ ਨੂੰ ਹੀ ਅੱਗ ਲੱਗ ਜੂਗੀ, ਪੱਥਰ ਸੜ ਕੇ ਸੁਆਹ ਹੋ ਜਾਊਗਾ। ਚਲੋ, ਅੱਜ ਇੰਨੀਆਂ ਹੀ ਗੱਲਾਂ, ਬਾਕੀ ਗੱਲਾਂ ਕਿਸੇ ਦਿਨ ਫੇਰ ਕਿਸੇ ਹੋਰ ਵੀਡੀਓ ਵਿੱਚ ਕਰਾਂਗੇ। ਮਿਹਰਬਾਨੀ, ਤੁਸੀਂ ਵੀਡੀਓ ਸੁਣੀ। ਇਸ ਕਿਸਮ ਦੀਆਂ ਦਿਲਚਸਪ ਵੀਡੀਓ ਦੇਖੋ, ਆਪਣੇ ਬੱਚਿਆਂ ਨੂੰ ਦਿਖਾਓ। ਸ਼ੁਕਰੀਆ।